ਸੂਰਜ ਕਹਿੰਦਾ ਬੰਦੇ ਨੂੰ, ਸੂਰਜ ਕਹਿੰਦਾ ਬੰਦੇ ਨੂੰ, ਤੂੰ ਕਰ ਲੈ ਮੌਜ ਤੇ ਮੇਲੇ, ਮੇਰਾ ਕੀ ਹੈ ਮੈਂ ਲੁਕ ਜਾਣਾ ਇਸ ਧਰਤੀ ਦੇ ਓਹਲੇ। ਚੰਨ ਚਕੋਰੀ ਖੇਲ ਲੈਣਗੇ, ਦੋਨੋਂ ਮਿਲ ਕੇ ਮੇਲ ਲੈਣਗੇ, ਰਾਤ ਦੀ ਰਾਣੀ ਖਿੜ ਜਾਏਗੀ, ਉਸ ਨੂੰ ਸ਼ਾਂਤੀ ਮਿਲ ਜਾਏਗੀ, ਆਸ਼ਿਕ ਇੱਕ ਦੂਜੇ ਨੂੰ ਮਿਲ ਕੇ ਹੋ ਜਾਣਗੇ ਹੌਲੇ। ਮੇਰਾ ਕੀ ਹੈ ਮੈਂ ਲੁਕ ਜਾਣਾ ਇਸ ਧਰਤੀ ਦੇ ਓਹਲੇ। ਮਿਰਗ ਪਖੇਰੂ ਸੌਂ ਲੈਣਗੇ, ਉੱਠ ਕੇ ਰੱਬ ਦਾ ਨਾਂ ਲੈਣਗੇ, ਯੋਗੀ ਕਰ ਵਿਸ਼ਰਾਮ ਲੈਣਗੇ, ਭਗਤ ਵੀ ਕਰ ਆਰਾਮ ਲੈਣਗੇ। ਪ੍ਰਭਾਤ ਹੁੰਦੀ ਹੀ ਉੱਠ ਖਲਣਗੇ, ਨਾਨਕ ਕਰਦੇ ਗੋਲੇ, ਮੇਰਾ ਕੀ ਹੈ ਮੈਂ ਲੁਕ ਜਾਣਾ ਇਸ ਧਰਤੀ ਦੇ ਓਹਲੇ। ਪਪੀਹਾ ਅੰਮ੍ਰਿਤ ਵੇਲੇ ਗਾਊ, ਪੁਕਾਰ ਉਹਦੀ ਦਰਗਾਹ ਤੱਕ ਜਾਊ। ਸ਼ਮਾ ਨੂੰ ਤਾਂ ਖਬਰ ਨਾ ਕੋਈ, ਸ਼ਮਾ ਨੂੰ ਤਾਂ ਖਬਰ ਨਾ ਕੋਈ, ਪਾਗਲ ਪਤੰਗਾ ਐਵੇਂ ਮਰ ਜਾਊ। ਉੱਲੂ ਸਾਰੀ ਰਾਤ ਜਾਗ ਕੇ ਗਾਉਣਗੇ ਰੱਬੀ ਸੋਹਿਲੇ, ਮੇਰਾ ਕੀ ਹੈ ਮੈਂ ਲੁਕ ਜਾਣਾ ਇਸ ਧਰਤੀ ਦੇ ਓਹਲੇ। ਸੂਰਜ ਕਹਿੰਦਾ ਬੰਦੇ ਨੂੰ, ਤੂੰ ਕਰ ਲੈ ਮੌਜ ਤੇ ਮੇਲੇ, ਮੇਰਾ ਕੀ ਹੈ ਮੈਂ ਲੁਕ ਜਾਣਾ ਇਸ ਧਰਤੀ ਦੇ ਓਹਲੇ।